ਅ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਹਾਂ ਤੁਹਾਡਾ YouTube ਤੋਂ ਸਾ YouTube channel ਤੇ। ਅ, ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆਇਆ ਹਾਂ, ਜੋ ਕਿ ਬਹੁਤ ਰਿਕਰੂਟਮੈਂਟ ਅਪ ਕਰ ਦਿੱਤੀ ਗਈ ਹੈ ਅ, ਪੰ- ਅ, ਫਰੀਦਕੋਟ ਭਰਤੀ ਵਿੱਚ, district court Faridkot ਦੇ ਵਿੱਚ। ਤੇ ਤੁਸੀਂ ਇਸ ਪੋਸਟ ਨੂੰ ਕਿਸ ਤਰ੍ਹਾਂ ਅਪਲਾਈ ਕਰਨਾ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਤੁਹਾਨੂੰ ਸਾਰੀ ਕੰਪਲੀਟ ਇਨਫੋਰਮੇਸ਼ਨ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੇਣ ਜਾ ਰਹੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਫਸਟ ਟਾਈਮ ਤੁਸੀਂ ਸਾਡੇ YouTube channel ਤੇ ਆ ਰਹੇ ਹੋ, ਸਾਰੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲੈਣਾ ਜੀ, ਤਾਂ ਕਿ ਰਿਕਰੂਟਮੈਂਟ ਦੀ ਅਪਡੇਟ ਤੁਹਾਡੇ ਤੁਹਾਡੇ ਫੋਨ ਤੇ ਅ, ਮਿਲਦੇ ਰਹਿਣ ਤੇ ਸਮਾਂ ਰਹਿੰਦੇ ਤੁਸੀਂ ਇਸ ਨੂੰ ਅਪਲਾਈ ਕਰ ਲਓ। ਚਲੋ ਵੇਖਦੇ ਹਾਂ ਗੁੱਡ ਅਪਡੇਟ। ਹਾਂ, district court ਦੇ ਵਿੱਚ ਭਰਤੀ ਨਿਕਲੀ ਹੈ ਪੀਅਨ ਦੀ, ਨੌ ਪੋਸਟਾਂ ਹੈਗੀਆਂ ਨੇ, ਪੱਕੀ ਭਰਤੀ ਹੈ। ਕੁਆਲੀਫਿਕੇਸ਼ਨ ਇਸ ਦੇ ਵਿੱਚ ਅੱਠਵੀਂ ਹੈ ਔਰ ਯੋਗਤਾ, ਸੌਰੀ, ਕੁਆਲੀਫਿਕੇਸ਼ਨ ਔਰ ਯੋਗਤਾ ਅੱਠਵੀਂ ਹੈ। ਤਨਖਾਹ ਇਸ ਦੇ ਵਿੱਚ ਅਠਾਰਾਂ ਹਜ਼ਾਰ ਹੈ। ਉਮਰ ਕ੍ਰਾਈਟੇਰੀਆ ਅਠਾਰਾਂ ਤੋਂ ਪੈਂਤੀ ਸਾਲ ਹੈ। ਐਸ ਸੀ ਕੇ ਤੇ ਬੀ ਸੀ ਲਈ ਚਾਲੀ ਸਾਲ, ਸੌਰੀ, ਅਠਾਰਾਂ ਤੋਂ ਪੈਂਤੀ ਸਾਲ ਉਮਰ ਦਾ ਕ੍ਰਾਈਟੇਰੀਆ ਹੈ, ਬੀ ਸੀ ਲਈ ਚਾਲੀ ਸਾਲ। ਤੇ ਇਸ ਵਿੱਚ ਐਪਲੀਕੇਸ਼ਨ ਫਾਰਮ ਤੇ ਹੋਰ ਜਾਣਕਾਰੀ ਲਈ ਤੁਸੀਂ ਇਸ ਦੀ ਵੈਬਸਾਈਟ district court Faridkot ਦੇ ਵਿੱਚ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਐਪ- ਤੇ ਫਾਰਮ ਨੌਂ ਜੂਨ ਤੋਂ ਸ਼- ਸ਼ੁਰੂ ਹੋਇਆ ਔਰ ਸਤਾਈ ਜੂਨ ਦੋ ਹਜ਼ਾਰ ਪੱਚੀ ਲਾਸਟ।